ਨੂੰ ਖਰਾਬ ਕਰ ਰਹੇ ਨੇ। ਇਸੇ ਦੇ ਨਾਲ ਕਈ ਵਾਰ ਭਿਆਨਕ ਹਾਦਸੇ ਵਾਪਰ ਚੁੱਕੇ ਨੇ। ਜੇਕਰ ਮੋਗਾ ਦੇ ਵਿੱਚ ਆਬਾਦੀ ਦੀ ਗੱਲ ਕੀਤੀ ਜਾਵੇ ਤਾਂ ਆਬਾਦੀ ਦੇ ਮੁਕਾਬਲੇ ਕਈ ਗੁਣਾ ਜ਼ਿਆਦਾ ਮੋਗਾ ਦੇ ਵਿੱਚ ਈ- ਰਿਕਸ਼ਾ ਚੱਲ ਰਹੇ ਨੇ ਤੇ ਇਹਨਾਂ ਕਾਰਨਾਂ ਕਰਕੇ ਹੀ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਪੂਰੀ ਤਰ੍ਹਾਂ ਠੱਪ ਹੋ ਚੁੱਕੀ ਹੈ ਤੇ ਇਸੇ ਦੇ ਨਾਲ ਹੀ ਇਹਨਾਂ ਦੇ ਕਾਰਨ ਵੱਡੇ ਹਾਦਸੇ ਵੀ ਵਾਪਰ ਰਹੇ ਨੇ। ਹਰ ਰੋਜ਼ ਕਿਸੇ ਨਾ ਕਿਸੇ ਮੋੜ ਤੇ ਇਹਨਾਂ ਨੂੰ ਸਮਝਾਇਆ ਵੀ police ਦੇ ਵੱਲੋਂ ਜਾਂਦਾ ਹੈ, ਪਰ ਟ੍ਰੈਫਿਕ police ਵੱਲੋਂ ਕਿਸੇ ਦੇ ਕੰਨ ਤੇ ਜੂੰ ਸਰਕਦੀ ਨਜ਼ਰ ਨਹੀਂ ਆਈ। ਉੱਥੇ ਹੀ ਸ਼ਹਿਰ ਵਾਸੀਆਂ ਨੇ ਇਹਨਾਂ ਈ- ਰਿਕਸ਼ਾ ਚਾਲਕਾਂ ਦੇ ਬਾਰੇ ਕਈ ਵਾਰ ਸ਼ਿਕਾਇਤਾਂ ਵੀ ਦਿੱਤੀਆਂ ਨੇ। ਆਮ ਲੋਕਾਂ ਦੀਆਂ ਸ਼ਿਕਾਇਤਾਂ ਨੂੰ ਦੇਖਦੇ ਹੋਏ ਮੋਗਾ police ਨੇ ਸਵੇਰ ਤੋਂ ਹੀ ਇਹਨਾਂ ਈ- ਰਿਕਸ਼ਾ ਵਾਲਿਆਂ ਦੇ ਖਿਲਾਫ ਇਹ ਵੱਡੀ ਕਾਰਵਾਈ ਕੀਤੀ ਹੈ, ਜਿਸ ਦੌਰਾਨ ਕਈ ਈ- ਰਿਕਸ਼ਾ ਨੂੰ ਸੰਗਲ ਦੇ ਵਿੱਚ ਬੰਨ੍ਹ ਕੇ ਤਾਲੇ ਲਗਾ ਦਿੱਤੇ ਨੇ ਤੇ ਕੁਝ ਈ- ਰਿਕਸ਼ਾ ਚਾਲਕਾਂ ਨੂੰ ਚੇਤਾਵਨੀ ਦੇ ਕੇ ਛੱਡ ਵੀ ਦਿੱਤਾ ਹੈ। ਕਿਉਂਕਿ ਜੇ ਆਮ ਹੀ ਵੇਖਿਆ ਜਾਵੇ ਤਾਂ ਸੜਕ ਤੇ ਈ- ਰਿਕਸ਼ਾ ਵਾਲੇ ਇਸ ਤਰੀਕੇ ਦੇ ਨਾਲ ਰਿਕਸ਼ਾ ਚਲਾਉਂਦੇ ਨੇ ਕਿ ਆਸ-ਪਾਸ ਜੋ ਗੱਡੀਆਂ ਹੁੰਦੀਆਂ ਨੇ, ਮੋਟਰਸਾਈਕਲ ਹੁੰਦੇ ਨੇ, ਕਈ ਵਾਰ ਤਾਂ ਉਹਨਾਂ ਨੂੰ ਕੱਟ ਮਾਰਨ ਦੀ ਵੀ ਕੋਸ਼ਿਸ਼ ਕਰਦੇ ਨੇ ਤੇ ਉਸ ਰਿਕਸ਼ੇ ਦੇ ਵਿੱਚ ਬੈਠੇ ਲੋਕਾਂ ਦੇ ਵੱਲੋਂ ਵੀ ਕਈ ਵਾਰ ਇਹ ਕਿਹਾ ਜਾਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਈ- ਰਿਕਸ਼ਾ ਚਲਾ ਰਹੇ ਹੋ, ਥੋੜਾ ਧਿਆਨ ਦੇ ਨਾਲ। ਪਰ ਉਹਨਾਂ ਲੋਕਾਂ ਦੀਆਂ ਗੱਲਾਂ ਨੂੰ ਇਹ ਨਹੀਂ ਮੰਨਦੇ, ਪਰ ਆਪਣੀ ਚਾਲ ਦੇ ਵਿੱਚ ਹੀ ਇਹਨਾਂ ਦੇ ਵੱਲੋਂ ਈ- ਰਿਕਸ਼ਾ ਚਲਾਇਆ ਜਾਂਦਾ ਹੈ। ਨਿਯਮਾਂ ਦੀਆਂ ਧੱਜੀਆਂ ਇਹਨਾਂ ਦੇ ਵੱਲੋਂ ਉਡਾਈਆਂ ਜਾਂਦੀਆਂ ਨੇ। ਤਾਂ ਉਸ ਤੋਂ ਬਾਅਦ ਹੀ ਜਦੋਂ ਲੋਕਾਂ ਦੇ ਵੱਲੋਂ ਸ਼ਿਕਾਇਤਾਂ ਦਿੱਤੀਆਂ ਜਾਂਦੀਆਂ ਨੇ ਕਿ ਕਿਸ ਕਦਰ ਇਹ ਰਿਕਸ਼ਾ ਵਾਲਿਆਂ ਦੇ ਵੱਲੋਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਿਆਂ ਬੇਪਰਵਾਹੀ ਦੇ ਨਾਲ ਜੋ ਸੜਕ ਤੇ ਇਹ ਰਿਕਸ਼ਾ ਚਲਾਇਆ ਜਾਂਦਾ, ਉਸ ਤੋਂ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਵੀ ਹੈ, ਕਿਉਂਕਿ ਲੋਕਾਂ ਦੀ ਮਜਬੂਰੀ ਹੈ ਇਹਨਾਂ ਈ- ਰਿਕਸ਼ਾ ਦੇ ਵਿੱਚ ਬੈਠਣ ਦੀ। ਪਰ ਜਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਰਿਕਸ਼ਾ ਚਲਾਇਆ ਜਾਂਦਾ ਹੈ, ਟ੍ਰੈਫਿਕ ਹੋਣ ਦੇ ਬਾਵਜੂਦ ਵੀ ਕਿਸ ਕਦਰ ਇਹਨਾਂ ਦੇ ਵੱਲੋਂ ਅੱਗੇ ਤੋਂ ਅੱਗੇ ਰਿਕਸ਼ਾ ਕੱਢਿਆ ਜਾਂਦਾ ਹੈ, ਉਸ ਨੂੰ ਵੇਖ ਕੇ ਲੋਕਾਂ ਦੇ ਵੱਲੋਂ ਹੀ ਸ਼ਿਕਾਇਤਾਂ ਕੀਤੀਆਂ ਗਈਆਂ ਸੀ, ਜਿਸ ਤੋਂ ਬਾਅਦ police ਨੇ ਇਹ ਕਾਰਵਾਈ ਕੀਤੀ ਹੈ। ਹਜ਼ਾਰਾਂ ਹੀ ਈ- ਰਿਕਸ਼ਾ ਨੂੰ ਸੰਗਲਾਂ ਦੇ ਵਿੱਚ ਬੰਨ੍ਹ ਕੇ ਤਾਲੇ ਲਗਾ ਦਿੱਤੇ ਨੇ ਤੇ ਕੁਝ ਈ- ਰਿਕਸ਼ਾ ਚਾਲਕਾਂ ਨੂੰ ਚੇਤਾਵਨੀ ਦਿੱਤੀ ਹੈ। ਉੱਥੇ ਹੀ ਟ੍ਰੈਫਿਕ ਇੰਚਾਰਜ ਹਕੀਕਤ ਸਿੰਘ ਨੇ ਦੱਸਿਆ ਕਿ ਈ- ਰਿਕਸ਼ਾ ਕਾਰਨ ਸ਼ਹਿਰ ਦੇ ਵਿੱਚ ਜ਼ਿਆਦਾ ਟ੍ਰੈਫਿਕ ਦੀ ਸਮੱਸਿਆ ਪੈਦਾ ਹੋ ਗਈ, ਇਸੇ ਕਾਰਨ ਕਈ ਲੋਕਾਂ ਨੂੰ ਜੁਰਮਾਨੇ ਵੀ ਕੀਤੇ ਗਏ ਨੇ ਤੇ ਇਹਨਾਂ ਨੂੰ ਕਈ ਵਾਰ ਸਮਝਾਇਆ ਵੀ ਗਿਆ, ਪਰ ਇਹ ਲੋਕ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ। ਇਹ ਸਮਝਾਉਣ ਤੋਂ ਬਾਅਦ ਵੀ ਨਹੀਂ ਸਮਝਦੇ, ਆਪਣੀ ਪਹਿਲਾਂ ਵਾਲੀ ਚਾਲ ਦੇ ਵਿੱਚ ਹੀ ਇਹਨਾਂ ਦੇ ਵੱਲੋਂ ਰਿਕਸ਼ਾ ਚਲਾਇਆ ਜਾਂਦਾ ਹੈ ਤੇ ਕਈ ਵਾਰ ਤਾਂ ਅਜਿਹਾ ਵੀ ਹੋਇਆ ਕਿ ਇਹਨਾਂ ਨੇ ਐਂਬੂਲੈਂਸਾਂ ਨੂੰ ਰਸਤਾ ਵੀ ਨਹੀਂ ਦਿੱਤਾ। ਇਸ ਤੋਂ ਬਾਅਦ ਜੋ ਲੋਕਾਂ ਦੀਆਂ ਸ਼ਿਕਾਇਤਾਂ ਆ ਰਹੀਆਂ ਸੀ ਕਿ ਉਹ ਮੁਸ਼ਕਲ ਦੇ ਵਿੱਚ ਨੇ, ਤਾਂ ਉਹਨਾਂ ਦੀਆਂ ਮੁਸ਼ਕਲਾਂ ਨੂੰ ਵੇਖਦੇ ਹੋਏ ਉਹਨਾਂ ਦੇ ਵੱਲੋਂ ਈ ਰਿਕਸ਼ਾ ਨੂੰ ਰੋਕਣਾ ਸ਼ੁਰੂ ਕੀਤਾ ਗਿਆ ਤੇ ਉੱਥੇ ਹੀ ਸ਼ਹਿਰ ਦੇ ਵਿੱਚ ਹਜ਼ਾਰਾਂ ਈ ਰਿਕਸ਼ਾ ਮੌਜੂਦ ਨੇ, ਜਿਨ੍ਹਾਂ ਨੂੰ ਹੁਣ ਸੰਗਲ ਪਾ ਕੇ ਤਾਲੇ ਲਗਾਏ ਗਏ ਨੇ ਤੇ ਅੱਧੇ ਈ ਰਿਕਸ਼ਾ ਵਾਲਿਆਂ ਨੂੰ ਚੇਤਾਵਨੀ ਦੇ ਕੇ ਛੱਡ ਦਿੱਤਾ ਗਿਆ। ਤੇ ਮੋਗਾ ਦੀਆਂ ਇਹ ਤਸਵੀਰਾਂ ਨੇ ਜਿੱਥੇ ਟ੍ਰੈਫਿਕ police ਦੇ ਵੱਲੋਂ ਕਈ ਵਾਰ ਇਹਨਾਂ ਈ ਰਿਕਸ਼ਾ ਵਾਲਿਆਂ ਨੂੰ ਸਮਝਾਇਆ ਵੀ ਗਿਆ, ਪਰ ਸਮਝਾਉਣ ਦੇ ਬਾਵਜੂਦ ਵੀ ਇਹ ਆਪਣੀ ਪਹਿਲਾਂ ਵਾਲੀ ਚਾਲ ਬਰਕਰਾਰ ਰੱਖਦੇ ਨੇ। ਉਸ ਤੋਂ ਬਾਅਦ ਲਗਾਤਾਰ ਲੋਕਾਂ ਦੀਆਂ ਸ਼ਿਕਾਇਤਾਂ ਪਹੁੰਚਦੀਆਂ ਨੇ, ਲੋਕ ਸਹਿਮ ਦੇ ਮਾਹੌਲ ਵਿੱਚ ਵਿੱਚ ਸਨ। ਉਸ ਤੋਂ ਬਾਅਦ ਹੀ ਤਾਂ police ਦੇ ਵੱਲੋਂ ਇਹ ਵੱਡੀ ਕਾਰਵਾਈ ਕਰਦਿਆਂ ਉਹਨਾਂ ਦੇ ਈ- ਰਿਕਸ਼ਾ ਨੂੰ ਸੰਗਲ ਪਾ ਕੇ ਤਾਲੇ ਲਗਾ ਦਿੱਤੇ ਗਏ ਨੇ। ਉੱਥੇ ਹੀ ਟ੍ਰੈਫਿਕ ਇੰਚਾਰਜ ਹਕੀਕਤ ਸਿੰਘ ਦਾ ਇਹ ਵੀ ਕਹਿਣਾ ਹੈ ਕਿ ਲੋਕਾਂ ਨੂੰ ਵੱਡੇ ਪੱਧਰ ਤੇ ਮੁਸ਼ਕਲਾਂ ਆ ਰਹੀਆਂ ਸੀ, ਜਿਸ ਤੋਂ ਬਾਅਦ ਉਹਨਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਦੇ ਲਈ ਇਹ ਕਾਰਵਾਈ ਕੀਤੀ ਗਈ ਹੈ। ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਇਸ ਤਰੀਕੇ ਦੇ ਨਾਲ ਹੀ ਇਹਨਾਂ ਦੇ ਵੱਲੋਂ ਈ- ਰਿਕਸ਼ਾ ਚਲਾਇਆ ਗਿਆ ਤਾਂ ਕਾਰਵਾਈ ਕੀਤੀ ਜਾ ਸਕਦੀ ਹੈ। ਅੱਧਿਆਂ ਨੂੰ ਸੰਗਲ ਪਾ ਕੇ ਤਾਲੇ ਲਗਾ ਦਿੱਤੇ ਗਏ ਨੇ ਤੇ ਅੱਧਿਆਂ ਨੂੰ ਚੇਤਾਵਨੀ ਦੇ ਕੇ ਛੱਡ ਦਿੱਤਾ ਗਿਆ।
ਸਭ ਤੋਂ ਪਹਿਲਾਂ ਤਾਂ ਅ, ਸਰ ਇਹ ਹੈ ਜੀ ਵੀ ਮਾਨਯੋਗ ਐਸਐਸਪੀ ਸਾਹਿਬ, ਐਸਪੀਐਸ ਸਾਹਿਬ ਵੱਲੋਂ ਔਰ ਡੀਐਸਪੀ ਹੈੱਡਕੁਆਟਰ ਜੀ ਵੱਲੋਂ ਬੜੇ ਸਖਤ ਨਿਰਦੇਸ਼ ਨੇ। ਜਿਹੜਾ ਮੋਗਾ ਸਿਟੀ ਦੇ ਵਿੱਚ ਈ ਰਿਕਸ਼ਾਂ ਦੀ ਤਾਦਾਦ ਆ ਜਿਹੜੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਸੋ ਜਿੱਥੇ ਤਾਦਾਦ ਵਧੀ ਆ, ਉੱਥੇ ਡਰਾਈਵਿੰਗ ਕਰਨ ਲੱਗੇ ਬਹੁਤ ਅਣਗਹਿਲੀ ਕਰ ਰਹੇ ਨੇ, ਕਿਉਂਕਿ ਪਿੱਛੇ ਜੇ ਆਪ ਜੀ ਨੇ ਦੇਖਿਆ ਹੋਵੇਗਾ, ਦਾਣਾ ਮੰਡੀ ਦੇ ਵਿੱਚ ਬਹੁਤ ਵੱਡਾ ਸੈਮੀਨਾਰ ਲਾ ਕੇ ਇਹਨਾਂ ਨੂੰ ਬਰੀਫ ਵੀ ਕੀਤਾ ਗਿਆ ਸੀ ਔਰ ਇਹਨਾਂ ਨੂੰ ਡਰਾਈਵਿੰਗ ਬਾਰੇ ਵੀ ਇਹਨਾਂ ਨੂੰ ਸਮਝਾਇਆ ਗਿਆ ਸੀ, ਲੇਕਿਨ ਇਹ ਆਪਣੀਆਂ ਆਦਤਾਂ ਤੋਂ ਬਾਜ਼ ਨਹੀਂ ਆਏ। ਜਿਹੜੇ ਮੋਬਾਈਲ ਫੋਨ ਸੁਣਦੇ ਨੇ ਜਾਂ ਜਿੱਥੇ ਡਰਾਈਵਿੰਗ ਕਰ ਰਿਹਾ ਬੰਦਾ ਨਾਲ ਇੱਕ ਸਵਾਰੀ ਹੋਰ ਬਿਠਾਉਂਦੇ ਨੇ, ਜਾਂ ਇਹ ਡਰਾਈਵਿੰਗ ਕਰਨ ਲੱਗੇ ਸੱਜੇ ਖੱਬੇ ਨਹੀਂ ਦੇਖਦੇ, ਉਹਨਾਂ ਦੇ ਅਸੀਂ ਵੱਡੇ ਪੱਧਰ ਤੇ ਜਿਹੜੇ ਚਲਾਨ ਕਰ ਰਹੇ ਹਾਂ, ਜਿਸ ਦੀ ਕੜੀ ਤਹਿਤ ਅੱਜ ਵੀ ਅਸੀਂ ਲਗਭਗ ਅੱਠ ਦਸ ਜਿਹੜੀ ਰਿਕਸ਼ੇ ਹੈ ਹੁਣ ਤੱਕ ਬੰਦ ਕਰ ਚੁੱਕੇ ਹਾਂ। ਜਿਹੜੀ ਸਾਡੀ ਮੁਹਿੰਮ ਹੈ ਇਹ ਲਗਾਤਾਰ ਜਾਰੀ ਰਹੂਗੀ।
ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਲੋਕਾਂ ਨੂੰ ਪਰੇਸ਼ਾਨੀ ਬਹੁਤ ਆ ਰਹੀ ਆ?
ਮੈਂ ਆਪ ਜੀ ਦੇ ਮਾਧਿਅਮ ਰਾਹੀਂ ਇਹੀ ਮੈਸੇਜ ਦੇਣਾ ਚਾਹੁੰਦਾ ਜੀ, ਕਿਉਂਕਿ ਆਪਣਾ ਸਿਵਲ ਹਸਪੀਟਲ ਮੇਨ ਬਾਜ਼ਾਰ ਦੇ ਵਿੱਚ ਹੈ ਜੀ, ਪ੍ਰਾਈਵੇਟ ਹੋਰ ਵੀ ਹਸਪੀਟਲ ਕਾਫੀ ਜਿਹੜੇ ਬਾਜ਼ਾਰ ਦੇ ਵਿੱਚ ਨੇ। ਜਿਹੜਾ ਐਂਬੂਲੈਂਸ ਜਦੋਂ ਪੇਸ਼ੈਂਟ ਨੂੰ ਲੈ ਕੇ ਆਉਂਦੀ ਹੈ ਤੇ ਇਹਨਾਂ ਦੇ ਕਰਕੇ ਟਾਈਮ ਜ਼ਿਆਦਾ ਲੱਗ ਜਾਂਦਾ। ਸੋ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਇਹੀ ਅਪੀਲ ਕਰਨੀ ਚਾਹੁੰਦਾ ਕਿ ਡਰਾਈਵਿੰਗ ਕਰਦੇ ਸਮੇਂ ਜਦੋਂ ਵੀ ਐਂਬੂਲੈਂਸ ਹੈ ਹੂਟਰ ਮਾਰਦੀ ਹੈ ਤੇ ਉਹ ਨਾਲ ਦੀ ਨਾਲ ਆਪਣੇ ਜਿਹੜੇ ਸਾਈਡ ਤੇ ਰੋਕ ਕੇ ਤੇ ਉਹ ਸਭ ਤੋਂ ਪਹਿਲਾਂ ਐਂਬੂਲੈਂਸ ਨੂੰ ਰਸਤਾ ਦੇਣ।
ਮੋਗਾ ਤੋਂ ਸੌਰਵ ਅਰੋੜਾ ਦੀ ਰਿਪੋਰਟ। ਮੋਗਾ ਦੇ ਵਿੱਚ ਟ੍ਰੈਫਿਕ police ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। police ਨੇ ਈ- ਰਿਕਸ਼ਾ ਵਾਲਿਆਂ ਦੇ ਖਿਲਾਫ ਕਾਰਵਾਈ ਕਰਦਿਆਂ ਹੋਇਆਂ ਉਹਨਾਂ ਦੇ ਈ- ਰਿਕਸ਼ਾ ਨੂੰ ਸੰਗਲਾਂ ਪਾ ਕੇ ਤਾਲੇ ਲਗਾ ਦਿੱਤੇ ਨੇ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਜਿੰਨੇ ਵੀ ਈ- ਰਿਕਸ਼ਾ ਖੜੇ ਨੇ, ਉਹਨਾਂ ਨੂੰ police ਦੇ ਵੱਲੋਂ ਸੰਗਲ ਪਾਏ ਗਏ ਨੇ ਤੇ ਸੰਗਲ ਪਾ ਕੇ ਤਾਲੇ ਵੀ ਲਗਾ ਦਿੱਤੇ ਗਏ ਨੇ। ਇਹਨਾਂ ਈ- ਰਿਕਸ਼ਾ ਵਾਲਿਆਂ ਤੇ ਇਲਜ਼ਾਮ ਇਹ ਹੈ ਕਿ ਹਜ਼ਾਰਾਂ ਹੀ ਈ- ਰਿਕਸ਼ਾ ਸ਼ਹਿਰ ਦੀ ਆਵਾਜਾਈ ਨੂੰ ਖਰਾਬ ਕਰ ਰਹੇ ਨੇ। ਇਸੇ ਦੇ ਨਾਲ ਕਈ ਵਾਰ ਭਿਆਨਕ ਹਾਦਸੇ ਵਾਪਰ ਚੁੱਕੇ ਨੇ। ਜੇਕਰ ਮੋਗਾ ਦੇ ਵਿੱਚ ਆਬਾਦੀ ਦੀ ਗੱਲ ਕੀਤੀ ਜਾਵੇ ਤਾਂ ਆਬਾਦੀ ਦੇ ਮੁਕਾਬਲੇ ਕਈ ਗੁਣਾ ਜ਼ਿਆਦਾ ਮੋਗਾ ਦੇ ਵਿੱਚ ਈ- ਰਿਕਸ਼ਾ ਚੱਲ ਰਹੇ ਨੇ ਤੇ ਇਹਨਾਂ ਕਾਰਨਾਂ ਕਰਕੇ ਹੀ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਪੂਰੀ ਤਰ੍ਹਾਂ ਠੱਪ ਹੋ ਚੁੱਕੀ ਹੈ ਤੇ ਇਸੇ ਦੇ ਨਾਲ ਹੀ ਇਹਨਾਂ ਦੇ ਕਾਰਨ ਵੱਡੇ ਹਾਦਸੇ ਵੀ ਵਾਪਰ ਰਹੇ ਨੇ। ਹਰ ਰੋਜ਼ ਕਿਸੇ ਨਾ ਕਿਸੇ ਮੋੜ ਤੇ ਇਹਨਾਂ ਨੂੰ ਸਮਝਾਇਆ ਵੀ police ਦੇ ਵੱਲੋਂ ਜਾਂਦਾ ਹੈ, ਪਰ ਟ੍ਰੈਫਿਕ police ਵੱਲੋਂ ਕਿਸੇ ਦੇ ਕੰਨ ਤੇ ਜੂੰ ਸਰਕਦੀ ਨਜ਼ਰ ਨਹੀਂ ਆਈ। ਉੱਥੇ ਹੀ ਸ਼ਹਿਰ ਵਾਸੀਆਂ ਨੇ ਇਹਨਾਂ ਈ- ਰਿਕਸ਼ਾ ਚਾਲਕਾਂ ਦੇ ਬਾਰੇ ਕਈ ਵਾਰ ਸ਼ਿਕਾਇਤਾਂ ਵੀ ਦਿੱਤੀਆਂ ਨੇ। ਆਮ ਲੋਕਾਂ ਦੀਆਂ ਸ਼ਿਕਾਇਤਾਂ ਨੂੰ ਦੇਖਦੇ ਹੋਏ ਮੋਗਾ police ਨੇ ਸਵੇਰ ਤੋਂ ਹੀ ਇਹਨਾਂ ਈ- ਰਿਕਸ਼ਾ ਵਾਲਿਆਂ ਦੇ ਖਿਲਾਫ ਇਹ ਵੱਡੀ ਕਾਰਵਾਈ ਕੀਤੀ ਹੈ, ਜਿਸ ਦੌਰਾਨ ਕਈ ਈ- ਰਿਕਸ਼ਾ ਨੂੰ ਸੰਗਲ ਦੇ ਵਿੱਚ ਬੰਨ੍ਹ ਕੇ ਤਾਲੇ ਲਗਾ ਦਿੱਤੇ ਨੇ ਤੇ ਕੁਝ ਈ- ਰਿਕਸ਼ਾ ਚਾਲਕਾਂ ਨੂੰ ਚੇਤਾਵਨੀ ਦੇ ਕੇ ਛੱਡ ਵੀ ਦਿੱਤਾ ਹੈ। ਕਿਉਂਕਿ ਜੇ ਆਮ ਹੀ ਵੇਖਿਆ ਜਾਵੇ ਤਾਂ ਸੜਕ ਤੇ ਈ- ਰਿਕਸ਼ਾ ਵਾਲੇ ਇਸ ਤਰੀਕੇ ਦੇ ਨਾਲ ਰਿਕਸ਼ਾ ਚਲਾਉਂਦੇ ਨੇ ਕਿ ਆਸ-ਪਾਸ ਜੋ ਗੱਡੀਆਂ ਹੁੰਦੀਆਂ ਨੇ, ਮੋਟਰਸਾਈਕਲ ਹੁੰਦੇ ਨੇ, ਕਈ ਵਾਰ ਤਾਂ ਉਹਨਾਂ ਨੂੰ ਕੱਟ ਮਾਰਨ ਦੀ ਵੀ ਕੋਸ਼ਿਸ਼ ਕਰਦੇ ਨੇ ਤੇ ਉਸ ਰਿਕਸ਼ੇ ਦੇ ਵਿੱਚ ਬੈਠੇ ਲੋਕਾਂ ਦੇ ਵੱਲੋਂ ਵੀ ਕਈ ਵਾਰ ਇਹ ਕਿਹਾ ਜਾਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਈ- ਰਿਕਸ਼ਾ ਚਲਾ ਰਹੇ ਹੋ, ਥੋੜਾ ਧਿਆਨ ਦੇ ਨਾਲ, ਪਰ ਉਹਨਾਂ ਲੋਕਾਂ ਦੀਆਂ ਗੱਲਾਂ ਨੂੰ ਇਹ ਨਹੀਂ ਮੰਨਦੇ, ਪਰ ਆਪਣੀ ਚਾਲ ਦੇ ਵਿੱਚ ਹੀ ਇਹਨਾਂ ਦੇ ਵੱਲੋਂ ਈ- ਰਿਕਸ਼ਾ ਚਲਾਇਆ ਜਾਂਦਾ ਹੈ। ਨਿਯਮਾਂ ਦੀਆਂ ਧੱਜੀਆਂ ਇਹਨਾਂ ਦੇ ਵੱਲੋਂ ਉਡਾਈਆਂ ਜਾਂਦੀਆਂ ਨੇ। ਤਾਂ ਉਸ ਤੋਂ ਬਾਅਦ ਹੀ ਜਦੋਂ ਲੋਕਾਂ ਦੇ ਵੱਲੋਂ ਸ਼ਿਕਾਇਤਾਂ ਦਿੱਤੀਆਂ ਜਾਂਦੀਆਂ ਨੇ ਕਿ ਕਿਸ ਕਦਰ ਇਹ ਰਿਕਸ਼ਾ ਵਾਲਿਆਂ ਦੇ ਵੱਲੋਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਿਆਂ ਬੇਪਰਵਾਹੀ ਦੇ ਨਾਲ ਜੋ ਸੜਕ ਤੇ ਇਹ ਰਿਕਸ਼ਾ ਚਲਾਇਆ ਜਾਂਦਾ, ਉਸ ਤੋਂ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਵੀ ਹੈ, ਕਿਉਂਕਿ ਲੋਕਾਂ ਦੀ ਮਜਬੂਰੀ ਹੈ ਇਹਨਾਂ ਈ- ਰਿਕਸ਼ਾ ਦੇ ਵਿੱਚ ਬੈਠਣ ਦੀ। ਪਰ ਜਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਰਿਕਸ਼ਾ ਚਲਾਇਆ ਜਾਂਦਾ ਹੈ, ਟ੍ਰੈਫਿਕ ਹੋਣ ਦੇ ਬਾਵਜੂਦ ਵੀ ਕਿਸ ਕਦਰ ਇਹਨਾਂ ਦੇ ਵੱਲੋਂ ਅੱਗੇ ਤੋਂ ਅੱਗੇ ਰਿਕਸ਼ਾ ਕੱਢਿਆ ਜਾਂਦਾ ਹੈ, ਉਸ ਨੂੰ ਵੇਖ ਕੇ ਲੋਕਾਂ ਦੇ ਵੱਲੋਂ ਹੀ ਸ਼ਿਕਾਇਤਾਂ ਕੀਤੀਆਂ ਗਈਆਂ ਸੀ, ਜਿਸ ਤੋਂ ਬਾਅਦ police ਨੇ ਇਹ ਕਾਰਵਾਈ ਕੀਤੀ ਹੈ। ਹਜ਼ਾਰਾਂ ਹੀ ਈ- ਰਿਕਸ਼ਾ ਨੂੰ ਸੰਗਲਾਂ ਦੇ ਵਿੱਚ ਬੰਨ੍ਹ ਕੇ ਤਾਲੇ ਲਗਾ ਦਿੱਤੇ ਨੇ ਤੇ ਕੁਝ ਈ- ਰਿਕਸ਼ਾ ਚਾਲਕਾਂ ਨੂੰ ਚੇਤਾਵਨੀ ਦਿੱਤੀ ਹੈ। ਉੱਥੇ ਹੀ ਟ੍ਰੈਫਿਕ ਇੰਚਾਰਜ ਹਕੀਕਤ ਸਿੰਘ ਨੇ ਦੱਸਿਆ ਕਿ ਈ- ਰਿਕਸ਼ਾ ਕਾਰਨ ਸ਼ਹਿਰ ਦੇ ਵਿੱਚ ਜ਼ਿਆਦਾ ਟ੍ਰੈਫਿਕ ਦੀ ਸਮੱਸਿਆ ਪੈਦਾ ਹੋ ਗਈ, ਇਸੇ ਕਾਰਨ ਕਈ ਲੋਕਾਂ ਨੂੰ ਜੁਰਮਾਨੇ ਵੀ ਕੀਤੇ ਗਏ ਨੇ ਤੇ ਇਹਨਾਂ ਨੂੰ ਕਈ ਵਾਰ ਸਮਝਾਇਆ ਵੀ ਗਿਆ, ਪਰ ਇਹ ਲੋਕ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ। ਇਹ ਸਮਝਾਉਣ ਤੋਂ ਬਾਅਦ ਵੀ ਨਹੀਂ ਸਮਝਦੇ, ਆਪਣੀ ਪਹਿਲਾਂ ਵਾਲੀ ਚਾਲ ਦੇ ਵਿੱਚ ਹੀ ਇਹਨਾਂ ਦੇ ਵੱਲੋਂ ਰਿਕਸ਼ਾ ਚਲਾਇਆ ਜਾਂਦਾ ਹੈ ਤੇ ਕਈ ਵਾਰ ਤਾਂ ਅਜਿਹਾ ਵੀ ਹੋਇਆ ਕਿ ਇਹਨਾਂ ਨੇ ਐਂਬੂਲੈਂਸਾਂ ਨੂੰ ਰਸਤਾ ਵੀ ਨਹੀਂ ਦਿੱਤਾ। ਇਸ ਤੋਂ ਬਾਅਦ ਜੋ ਲੋਕਾਂ ਦੀਆਂ ਸ਼ਿਕਾਇਤਾਂ ਆ ਰਹੀਆਂ ਸੀ ਕਿ ਉਹ ਮੁਸ਼ਕਲ ਦੇ ਵਿੱਚ ਨੇ, ਤਾਂ ਉਹਨਾਂ ਦੀਆਂ ਮੁਸ਼ਕਲਾਂ ਨੂੰ ਵੇਖਦੇ ਹੋਏ ਉਹਨਾਂ ਦੇ ਵੱਲੋਂ ਈ- ਰਿਕਸ਼ਾ ਨੂੰ ਰੋਕਣਾ ਸ਼ੁਰੂ ਕੀਤਾ ਗਿਆ ਤੇ ਉੱਥੇ ਹੀ ਸ਼ਹਿਰ ਦੇ ਵਿੱਚ ਹਜ਼ਾਰਾਂ ਈ- ਰਿਕਸ਼ਾ ਮੌਜੂਦ ਨੇ, ਜਿਨ੍ਹਾਂ ਨੂੰ ਹੁਣ ਸੰਗਲ ਪਾ ਕੇ ਤਾਲੇ ਲਗਾਏ ਗਏ ਨੇ ਤੇ ਅੱਧੇ ਈ- ਰਿਕਸ਼ਾ ਵਾਲਿਆਂ ਨੂੰ ਚੇਤਾਵਨੀ ਦੇ ਕੇ ਛੱਡ ਦਿੱਤਾ ਗਿਆ। ਤੇ ਮੋਗਾ ਦੀਆਂ ਇਹ ਤਸਵੀਰਾਂ ਨੇ ਜਿੱਥੇ ਟ੍ਰੈਫਿਕ police ਦੇ ਵੱਲੋਂ ਕਈ ਵਾਰ ਇਹਨਾਂ ਈ- ਰਿਕਸ਼ਾ ਵਾਲਿਆਂ ਨੂੰ ਸਮਝਾਇਆ ਵੀ ਗਿਆ, ਪਰ ਸਮਝਾਉਣ ਦੇ ਬਾਵਜੂਦ ਵੀ ਇਹ ਆਪਣੀ ਪਹਿਲਾਂ ਵਾਲੀ ਚਾਲ ਬਰਕਰਾਰ ਰੱਖਦੇ ਨੇ। ਉਸ ਤੋਂ ਬਾਅਦ ਲਗਾਤਾਰ ਲੋਕਾਂ ਦੀਆਂ ਸ਼ਿਕਾਇਤਾਂ ਪਹੁੰਚਦੀਆਂ ਨੇ, ਲੋਕ ਸਹਿਮ ਦੇ ਮਾਹੌਲ ਵਿੱਚ ਵਿੱਚ ਸਨ। ਉਸ ਤੋਂ ਬਾਅਦ ਹੀ ਤਾਂ police ਦੇ ਵੱਲੋਂ ਇਹ ਵੱਡੀ ਕਾਰਵਾਈ ਕਰਦਿਆਂ ਉਹਨਾਂ ਦੇ ਈ- ਰਿਕਸ਼ਾ ਨੂੰ ਸੰਗਲ ਪਾ ਕੇ ਤਾਲੇ ਲਗਾ ਦਿੱਤੇ ਗਏ ਨੇ। ਉੱਥੇ ਹੀ ਟ੍ਰੈਫਿਕ ਇੰਚਾਰਜ ਹਕੀਕਤ ਸਿੰਘ ਦਾ ਇਹ ਵੀ ਕਹਿਣਾ ਹੈ ਕਿ ਲੋਕਾਂ ਨੂੰ ਵੱਡੇ ਪੱਧਰ ਤੇ ਮੁਸ਼ਕਲਾਂ ਆ ਰਹੀਆਂ ਸੀ, ਜਿਸ ਤੋਂ ਬਾਅਦ ਉਹਨਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਦੇ ਲਈ ਇਹ ਕਾਰਵਾਈ ਕੀਤੀ ਗਈ ਹੈ ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਇਸ ਤਰੀਕੇ ਦੇ ਨਾਲ ਹੀ ਇਹਨਾਂ ਦੇ ਵੱਲੋਂ ਈ- ਰਿਕਸ਼ਾ ਚਲਾਇਆ ਗਿਆ ਤਾਂ ਕਾਰਵਾਈ ਕੀਤੀ ਜਾ ਸਕਦੀ ਹੈ। ਅੱਧਿਆਂ ਨੂੰ ਸੰਗਲ ਪਾ ਕੇ ਤਾਲੇ ਲਗਾ ਦਿੱਤੇ ਗਏ ਨੇ ਤੇ ਅੱਧਿਆਂ ਨੂੰ ਚੇਤਾਵਨੀ ਦੇ ਕੇ ਛੱਡ ਦਿੱਤਾ ਗਿਆ।
ਸਭ ਤੋਂ ਪਹਿਲਾਂ ਤਾਂ ਅ, ਸਰ ਇਹ ਹੈ ਜੀ ਵੀ ਮਾਨਯੋਗ ਐਸਐਸਪੀ ਸਾਹਿਬ, ਐਸਪੀਐਸ ਸਾਹਿਬ ਵੱਲੋਂ ਔਰ ਡੀਐਸਪੀ ਹੈੱਡਕੁਆਟਰ ਜੀ ਵੱਲੋਂ ਬੜੇ ਸਖਤ ਨਿਰਦੇਸ਼ ਨੇ। ਜਿਹੜਾ ਮੋਗਾ ਸਿਟੀ ਦੇ ਵਿੱਚ ਈ ਰਿਕਸ਼ਾਂ ਦੀ ਤਾਦਾਦ ਆ ਜਿਹੜੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਸੋ ਜਿੱਥੇ ਤਾਦਾਦ ਵਧੀ ਆ, ਉੱਥੇ ਡਰਾਈਵਿੰਗ ਕਰਨ ਲੱਗੇ ਬਹੁਤ ਅਣਗਹਿਲੀ ਕਰ ਰਹੇ ਨੇ, ਕਿਉਂਕਿ ਪਿੱਛੇ ਜੇ ਆਪ ਜੀ ਨੇ ਦੇਖਿਆ ਹੋਵੇਗਾ, ਦਾਣਾ ਮੰਡੀ ਦੇ ਵਿੱਚ ਬਹੁਤ ਵੱਡਾ ਸੈਮੀਨਾਰ ਲਾ ਕੇ ਇਹਨਾਂ ਨੂੰ ਬਰੀਫ ਵੀ ਕੀਤਾ ਗਿਆ ਸੀ ਔਰ ਇਹਨਾਂ ਨੂੰ ਡਰਾਈਵਿੰਗ ਬਾਰੇ ਵੀ ਇਹਨਾਂ ਨੂੰ ਸਮਝਾਇਆ ਗਿਆ ਸੀ, ਲੇਕਿਨ ਇਹ ਆਪਦੀਆਂ ਆਦਤਾਂ ਤੋਂ ਬਾਜ਼ ਨਹੀਂ ਆਏ। ਜਿਹੜੇ ਮੋਬਾਈਲ ਫੋਨ ਸੁਣਦੇ ਨੇ ਜਾਂ ਜਿੱਥੇ ਡਰਾਈਵਿੰਗ ਕਰ ਰਿਹਾ ਬੰਦਾ ਨਾਲ ਇੱਕ ਸਵਾਰੀ ਹੋਰ ਬਿਠਾਉਂਦੇ ਨੇ, ਜਾਂ ਇਹ ਡਰਾਈਵਿੰਗ ਕਰਨ ਲੱਗੇ ਸੱਜੇ ਖੱਬੇ ਨਹੀਂ ਦੇਖਦੇ, ਉਹਨਾਂ ਦੇ ਅਸੀਂ ਵੱਡੇ ਪੱਧਰ ਤੇ ਜਿਹੜੇ ਚਲਾਨ ਕਰ ਰਹੇ ਹਾਂ, ਜਿਸ ਦੀ ਕੜੀ ਤਹਿਤ ਅੱਜ ਵੀ ਅਸੀਂ ਲਗਭਗ ਅੱਠ ਦਸ ਜਿਹੜੀ ਰਿਕਸ਼ੇ ਹੈ ਹੁਣ ਤੱਕ ਬੰਦ ਕਰ ਚੁੱਕੇ ਹਾਂ। ਜਿਹੜੀ ਸਾਡੀ ਮੁਹਿੰਮ ਹੈ, ਇਹ ਲਗਾਤਾਰ ਜਾਰੀ ਰਹੂਗੀ।
ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਲੋਕਾਂ ਨੂੰ ਪਰੇਸ਼ਾਨੀ ਬਹੁਤ ਆ ਰਹੀ ਆ?
ਮੈਂ ਆਪ ਜੀ ਦੇ ਮਾਧਿਅਮ ਰਾਹੀਂ ਇਹੀ ਮੈਸੇਜ ਦੇਣਾ ਚਾਹੁੰਦਾ ਜੀ, ਕਿਉਂਕਿ ਆਪਣਾ ਸਿਵਲ ਹਸਪੀਟਲ ਮੇਨ ਬਾਜ਼ਾਰ ਦੇ ਵਿੱਚ ਹੈ ਜੀ, ਪ੍ਰਾਈਵੇਟ ਹੋਰ ਵੀ ਹਸਪੀਟਲ ਕਾਫੀ ਜਿਹੜੇ ਬਾਜ਼ਾਰ ਦੇ ਵਿੱਚ ਨੇ। ਜਿਹੜਾ ਐਂਬੂਲੈਂਸ ਜਦੋਂ ਪੇਸ਼ੈਂਟ ਨੂੰ ਲੈ ਕੇ ਆਉਂਦੀ ਹੈ ਤੇ ਇਹਨਾਂ ਦੇ ਕਰਕੇ ਟਾਈਮ ਜ਼ਿਆਦਾ ਲੱਗ ਜਾਂਦਾ। ਸੋ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਇਹੀ ਅਪੀਲ ਕਰਨੀ ਚਾਹੁੰਦਾ ਕਿ ਡਰਾਈਵਿੰਗ ਕਰਦੇ ਸਮੇਂ ਜਦੋਂ ਵੀ ਐਂਬੂਲੈਂਸ ਹੂਟਰ ਮਾਰਦੀ ਹੈ ਤੇ ਉਹ ਨਾਲ ਦੀ ਨਾਲ ਆਪਣੇ ਜਿਹੜੇ ਸਾਈਡ ਤੇ ਰੋਕ ਕੇ ਤੇ ਉਹ ਸਭ ਤੋਂ ਪਹਿਲਾਂ ਐਂਬੂਲੈਂਸ ਨੂੰ ਰਸਤਾ ਦੇਣ।
ਮੋਗਾ ਤੋਂ ਸੌਰਵ ਅਰੋੜਾ ਦੀ ਰਿਪੋਰਟ। ਮੋਗਾ ਦੇ ਵਿੱਚ ਟ੍ਰੈਫਿਕ police ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। police ਨੇ ਈ- ਰਿਕਸ਼ਾ ਵਾਲਿਆਂ ਦੇ ਖਿਲਾਫ ਕਾਰਵਾਈ ਕਰਦਿਆਂ ਹੋਇਆਂ ਉਹਨਾਂ ਦੇ ਈ- ਰਿਕਸ਼ਾ ਨੂੰ ਸੰਗਲਾਂ ਪਾ ਕੇ ਤਾਲੇ ਲਗਾ ਦਿੱਤੇ ਨੇ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਜਿੰਨੇ ਵੀ ਈ- ਰਿਕਸ਼ਾ ਖੜੇ ਨੇ, ਉਹਨਾਂ ਨੂੰ police ਦੇ ਵੱਲੋਂ ਸੰਗਲ ਪਾਏ ਗਏ ਨੇ ਤੇ ਸੰਗਲ ਪਾ ਕੇ ਤਾਲੇ ਵੀ ਲਗਾ ਦਿੱਤੇ ਗਏ ਨੇ। ਇਹਨਾਂ ਈ- ਰਿਕਸ਼ਿਆਂ ਵਾਲਿਆਂ ਤੇ ਇਲਜ਼ਾਮ ਇਹ ਹੈ ਕਿ ਹਜ਼ਾਰਾਂ ਹੀ ਈ- ਰਿਕਸ਼ਾ ਸ਼ਹਿਰ ਦੀ ਆਵਾਜਾਈ ਨੂੰ ਖਰਾਬ ਕਰ ਰਹੇ ਨੇ। ਇਸੇ ਦੇ ਨਾਲ ਕਈ ਵਾਰ ਭਿਆਨਕ ਹਾਦਸੇ ਵਾਪਰ ਚੁੱਕੇ ਨੇ। ਜੇਕਰ ਮੋਗਾ ਦੇ ਵਿੱਚ ਆਬਾਦੀ ਦੀ ਗੱਲ ਕੀਤੀ ਜਾਵੇ ਤਾਂ ਆਬਾਦੀ ਦੇ ਮੁਕਾਬਲੇ ਕਈ ਗੁਣਾ ਜ਼ਿਆਦਾ ਮੋਗਾ ਦੇ ਵਿੱਚ ਈ- ਰਿਕਸ਼ਾ ਚੱਲ ਰਹੇ ਨੇ ਤੇ ਇਹਨਾਂ ਕਾਰਨਾਂ ਕਰਕੇ ਹੀ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਪੂਰੀ ਤਰ੍ਹਾਂ ਠੱਪ ਹੋ ਚੁੱਕੀ ਹੈ ਤੇ ਇਸੇ ਦੇ ਨਾਲ ਹੀ ਇਹਨਾਂ ਦੇ ਕਾਰਨ ਵੱਡੇ ਹਾਦਸੇ ਵੀ ਵਾਪਰ ਰਹੇ ਨੇ। ਹਰ ਰੋਜ਼ ਕਿਸੇ ਨਾ ਕਿਸੇ ਮੋੜ ਤੇ ਇਹਨਾਂ ਨੂੰ ਸਮਝਾਇਆ ਵੀ police ਦੇ ਵੱਲੋਂ ਜਾਂਦਾ ਹੈ, ਪਰ ਟ੍ਰੈਫਿਕ police ਵੱਲੋਂ ਕਿਸੇ ਦੇ ਕੰਨ ਤੇ ਜੂੰ ਸਰਕਦੀ ਨਜ਼ਰ ਨਹੀਂ ਆਈ। ਉੱਥੇ ਹੀ ਸ਼ਹਿਰ ਵਾਸੀਆਂ ਨੇ ਇਹਨਾਂ ਈ- ਰਿਕਸ਼ਾ ਚਾਲਕਾਂ ਦੇ ਬਾਰੇ ਕਈ ਵਾਰ ਸ਼ਿਕਾਇਤਾਂ ਵੀ ਦਿੱਤੀਆਂ ਨੇ। ਆਮ ਲੋਕਾਂ ਦੀਆਂ ਸ਼ਿਕਾਇਤਾਂ ਨੂੰ ਦੇਖਦੇ ਹੋਏ ਮੋਗਾ police ਨੇ ਸਵੇਰ ਤੋਂ ਹੀ ਇਹਨਾਂ ਈ- ਰਿਕਸ਼ਾ ਵਾਲਿਆਂ ਦੇ ਖਿਲਾਫ ਇਹ ਵੱਡੀ ਕਾਰਵਾਈ ਕੀਤੀ ਹੈ, ਜਿਸ ਦੌਰਾਨ ਕਈ ਈ- ਰਿਕਸ਼ਾ ਨੂੰ ਸੰਗਲ ਦੇ ਵਿੱਚ ਬੰਨ੍ਹ ਕੇ ਤਾਲੇ ਲਗਾ ਦਿੱਤੇ ਨੇ ਤੇ ਕੁਝ ਈ- ਰਿਕਸ਼ਾ ਚਾਲਕਾਂ ਨੂੰ ਚੇਤਾਵਨੀ ਦੇ ਕੇ ਛੱਡ ਵੀ ਦਿੱਤਾ ਹੈ। ਕਿਉਂਕਿ ਜੇ ਆਮ ਹੀ ਵੇਖਿਆ ਜਾਵੇ ਤਾਂ ਸੜਕ ਤੇ ਈ- ਰਿਕਸ਼ਾ ਵਾਲੇ ਇਸ ਤਰੀਕੇ ਦੇ ਨਾਲ ਰਿਕਸ਼ਾ ਚਲਾਉਂਦੇ ਨੇ ਕਿ ਆਸ-ਪਾਸ ਜੋ ਗੱਡੀਆਂ ਹੁੰਦੀਆਂ ਨੇ, ਮੋਟਰਸਾਈਕਲ ਹੁੰਦੇ ਨੇ, ਕਈ ਵਾਰ ਤਾਂ ਉਹਨਾਂ ਨੂੰ ਕੱਟ ਮਾਰਨ ਦੀ ਵੀ ਕੋਸ਼ਿਸ਼ ਕਰਦੇ ਨੇ ਤੇ ਉਸ ਰਿਕਸ਼ੇ ਦੇ ਵਿੱਚ ਬੈਠੇ ਲੋਕਾਂ ਦੇ ਵੱਲੋਂ ਵੀ ਕਈ ਵਾਰ ਇਹ ਕਿਹਾ ਜਾਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਈ- ਰਿਕਸ਼ਾ ਚਲਾ ਰਹੇ ਹੋ, ਥੋੜਾ ਧਿਆਨ ਦੇ ਨਾਲ, ਪਰ ਉਹਨਾਂ ਲੋਕਾਂ ਦੀਆਂ ਗੱਲਾਂ ਨੂੰ ਇਹ ਨਹੀਂ ਮੰਨਦੇ, ਪਰ ਆਪਣੀ ਚਾਲ ਦੇ ਵਿੱਚ ਹੀ ਇਹਨਾਂ ਦੇ ਵੱਲੋਂ ਈ- ਰਿਕਸ਼ਾ ਚਲਾਇਆ ਜਾਂਦਾ ਹੈ। ਨਿਯਮਾਂ ਦੀਆਂ ਧੱਜੀਆਂ ਇਹਨਾਂ ਦੇ ਵੱਲੋਂ ਉਡਾਈਆਂ ਜਾਂਦੀਆਂ ਨੇ। ਤਾਂ ਉਸ ਤੋਂ ਬਾਅਦ ਹੀ ਜਦੋਂ ਲੋਕਾਂ ਦੇ ਵੱਲੋਂ ਸ਼ਿਕਾਇਤਾਂ ਦਿੱਤੀਆਂ ਜਾਂਦੀਆਂ ਨੇ ਕਿ ਕਿਸ ਕਦਰ ਇਹ ਰਿਕਸ਼ਾ ਵਾਲਿਆਂ ਦੇ ਵੱਲੋਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਿਆਂ ਬੇਪਰਵਾਹੀ ਦੇ ਨਾਲ ਜੋ ਸੜਕ ਤੇ ਇਹ ਰਿਕਸ਼ਾ ਚਲਾਇਆ ਜਾਂਦਾ, ਉਸ ਤੋਂ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਵੀ ਹੈ, ਕਿਉਂਕਿ ਲੋਕਾਂ ਦੀ ਮਜਬੂਰੀ ਹੈ ਇਹਨਾਂ ਈ- ਰਿਕਸ਼ਾ ਦੇ ਵਿੱਚ ਬੈਠਣ ਦੀ। ਪਰ ਜਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਰਿਕਸ਼ਾ ਚਲਾਇਆ ਜਾਂਦਾ ਹੈ, ਟ੍ਰੈਫਿਕ ਹੋਣ ਦੇ ਬਾਵਜੂਦ ਵੀ ਕਿਸ ਕਦਰ ਇਹਨਾਂ ਦੇ ਵੱਲੋਂ ਅੱਗੇ ਤੋਂ ਅੱਗੇ ਰਿਕਸ਼ਾ ਕੱਢਿਆ ਜਾਂਦਾ ਹੈ, ਉਸ ਨੂੰ ਵੇਖ ਕੇ ਲੋਕਾਂ ਦੇ ਵੱਲੋਂ ਹੀ ਸ਼ਿਕਾਇਤਾਂ ਕੀਤੀਆਂ ਗਈਆਂ ਸੀ, ਜਿਸ ਤੋਂ ਬਾਅਦ police ਨੇ ਇਹ ਕਾਰਵਾਈ ਕੀਤੀ ਹੈ। ਹਜ਼ਾਰਾਂ ਹੀ ਈ- ਰਿਕਸ਼ਾ ਨੂੰ ਸੰਗਲਾਂ ਦੇ ਵਿੱਚ ਬੰਨ੍ਹ ਕੇ ਤਾਲੇ ਲਗਾ ਦਿੱਤੇ ਨੇ ਤੇ ਕੁਝ ਈ- ਰਿਕਸ਼ਾ ਚਾਲਕਾਂ ਨੂੰ ਚੇਤਾਵਨੀ ਦਿੱਤੀ ਹੈ। ਉੱਥੇ ਹੀ ਟ੍ਰੈਫਿਕ ਇੰਚਾਰਜ ਹਕੀਕਤ ਸਿੰਘ ਨੇ ਦੱਸਿਆ ਕਿ ਈ- ਰਿਕਸ਼ਾ ਕਾਰਨ ਸ਼ਹਿਰ ਦੇ ਵਿੱਚ ਜ਼ਿਆਦਾ ਟ੍ਰੈਫਿਕ ਦੀ ਸਮੱਸਿਆ ਪੈਦਾ ਹੋ ਗਈ, ਇਸੇ ਕਾਰਨ ਕਈ ਲੋਕਾਂ ਨੂੰ ਜੁਰਮਾਨੇ ਵੀ ਕੀਤੇ ਗਏ ਨੇ ਤੇ ਇਹਨਾਂ ਨੂੰ ਕਈ ਵਾਰ ਸਮਝਾਇਆ ਵੀ ਗਿਆ, ਪਰ ਇਹ ਲੋਕ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ। ਇਹ ਸਮਝਾਉਣ ਤੋਂ ਬਾਅਦ ਵੀ ਨਹੀਂ ਸਮਝਦੇ, ਆਪਣੀ ਪਹਿਲਾਂ ਵਾਲੀ ਚਾਲ ਦੇ ਵਿੱਚ ਹੀ ਇਹਨਾਂ ਦੇ ਵੱਲੋਂ ਰਿਕਸ਼ਾ ਚਲਾਇਆ ਜਾਂਦਾ ਹੈ ਤੇ ਕਈ ਵਾਰ ਤਾਂ ਅਜਿਹਾ ਵੀ ਹੋਇਆ ਕਿ ਇਹਨਾਂ ਨੇ ਐਂਬੂਲੈਂਸਾਂ ਨੂੰ ਰਸਤਾ ਵੀ ਨਹੀਂ ਦਿੱਤਾ। ਇਸ ਤੋਂ ਬਾਅਦ ਜੋ ਲੋਕਾਂ ਦੀਆਂ ਸ਼ਿਕਾਇਤਾਂ ਆ ਰਹੀਆਂ ਸੀ ਕਿ ਉਹ ਮੁਸ਼ਕਲ ਦੇ ਵਿੱਚ ਨੇ, ਤਾਂ ਉਹਨਾਂ ਦੀਆਂ ਮੁਸ਼ਕਲਾਂ ਨੂੰ ਵੇਖਦੇ ਹੋਏ ਉਹਨਾਂ ਦੇ ਵੱਲੋਂ ਈ- ਰਿਕਸ਼ਾ ਨੂੰ ਰੋਕਣਾ ਸ਼ੁਰੂ ਕੀਤਾ ਗਿਆ ਤੇ ਉੱਥੇ ਹੀ ਸ਼ਹਿਰ ਦੇ ਵਿੱਚ ਹਜ਼ਾਰਾਂ ਈ- ਰਿਕਸ਼ਾ ਮੌਜੂਦ ਨੇ, ਜਿਨ੍ਹਾਂ ਨੂੰ ਹੁਣ ਸੰਗਲ ਪਾ ਕੇ ਤਾਲੇ ਲਗਾਏ ਗਏ ਨੇ ਤੇ ਅੱਧੇ ਈ- ਰਿਕਸ਼ਾ ਵਾਲਿਆਂ ਨੂੰ ਚੇਤਾਵਨੀ ਦੇ ਕੇ ਛੱਡ ਦਿੱਤਾ ਗਿਆ। ਤੇ ਮੋਗਾ ਦੀਆਂ ਇਹ ਤਸਵੀਰਾਂ ਨੇ ਜਿੱਥੇ ਟ੍ਰੈਫਿਕ police ਦੇ ਵੱਲੋਂ ਕਈ ਵਾਰ ਇਹਨਾਂ ਈ- ਰਿਕਸ਼ਾ ਵਾਲਿਆਂ ਨੂੰ ਸਮਝਾਇਆ ਵੀ ਗਿਆ, ਪਰ ਸਮਝਾਉਣ ਦੇ ਬਾਵਜੂਦ ਵੀ ਇਹ ਆਪਣੀ ਪਹਿਲਾਂ ਵਾਲੀ ਚਾਲ ਬਰਕਰਾਰ ਰੱਖਦੇ ਨੇ। ਉਸ ਤੋਂ ਬਾਅਦ ਲਗਾਤਾਰ ਲੋਕਾਂ ਦੀਆਂ ਸ਼ਿਕਾਇਤਾਂ ਪਹੁੰਚਦੀਆਂ ਨੇ, ਲੋਕ ਸਹਿਮ ਦੇ ਮਾਹੌਲ ਵਿੱਚ ਵਿੱਚ ਸਨ। ਉਸ ਤੋਂ ਬਾਅਦ ਹੀ ਤਾਂ police ਦੇ ਵੱਲੋਂ ਇਹ ਵੱਡੀ ਕਾਰਵਾਈ ਕਰਦਿਆਂ ਉਹਨਾਂ ਦੇ ਈ- ਰਿਕਸ਼ਾ ਨੂੰ ਸੰਗਲ ਪਾ ਕੇ ਤਾਲੇ ਲਗਾ ਦਿੱਤੇ ਗਏ ਨੇ। ਉੱਥੇ ਹੀ ਟ੍ਰੈਫਿਕ ਇੰਚਾਰਜ ਹਕੀਕਤ ਸਿੰਘ ਦਾ ਇਹ ਵੀ ਕਹਿਣਾ ਹੈ ਕਿ ਲੋਕਾਂ ਨੂੰ ਵੱਡੇ ਪੱਧਰ ਤੇ ਮੁਸ਼ਕਲਾਂ ਆ ਰਹੀਆਂ ਸੀ, ਜਿਸ ਤੋਂ ਬਾਅਦ ਉਹਨਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਦੇ ਲਈ ਇਹ ਕਾਰਵਾਈ ਕੀਤੀ ਗਈ ਹੈ। ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਇਸ ਤਰੀਕੇ ਦੇ ਨਾਲ ਹੀ ਇਹਨਾਂ ਦੇ ਵੱਲੋਂ ਈ- ਰਿਕਸ਼ਾ ਚਲਾਇਆ ਗਿਆ ਤਾਂ ਕਾਰਵਾਈ ਕੀਤੀ ਜਾ ਸਕਦੀ ਹੈ। ਅੱਧਿਆਂ ਨੂੰ ਸੰਗਲ ਪਾ ਕੇ ਤਾਲੇ ਲਗਾ ਦਿੱਤੇ ਗਏ ਨੇ ਤੇ ਅੱਧਿਆਂ ਨੂੰ ਚੇਤਾਵਨੀ ਦੇ ਕੇ ਛੱਡ ਦਿੱਤਾ ਗਿਆ।
ਸਭ ਤੋਂ ਪਹਿਲਾਂ ਤਾਂ ਅ, ਸਰ ਇਹ ਹੈ ਜੀ ਵੀ ਮਾਨਯੋਗ ਐਸਐਸਪੀ ਸਾਹਿਬ, ਐਸਪੀਐਸ ਸਾਹਿਬ ਵੱਲੋਂ ਔਰ ਡੀਐਸਪੀ ਹੈੱਡਕੁਆਟਰ ਜੀ ਵੱਲੋਂ ਬੜੇ ਸਖਤ ਨਿਰਦੇਸ਼ ਨੇ। ਜਿਹੜਾ ਮੋਗਾ ਸਿਟੀ ਦੇ ਵਿੱਚ ਈ ਰਿਕਸ਼ਾਂ ਦੀ ਤਾਦਾਦ ਆ ਜਿਹੜੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਸੋ ਜਿੱਥੇ ਤਾਦਾਦ ਵਧੀ ਆ, ਉੱਥੇ ਡਰਾਈਵਿੰਗ ਕਰਨ ਲੱਗੇ ਬਹੁਤ ਅਣਗਹਿਲੀ ਕਰ ਰਹੇ ਨੇ, ਕਿਉਂਕਿ ਪਿੱਛੇ ਜੇ ਆਪ ਜੀ ਨੇ ਦੇਖਿਆ ਹੋਵੇਗਾ, ਦਾਣਾ ਮੰਡੀ ਦੇ ਵਿੱਚ ਬਹੁਤ ਵੱਡਾ ਸੈਮੀਨਾਰ ਲਾ ਕੇ ਇਹਨਾਂ ਨੂੰ ਬਰੀਫ ਵੀ ਕੀਤਾ ਗਿਆ ਸੀ ਔਰ ਇਹਨਾਂ ਨੂੰ ਡਰਾਈਵਿੰਗ ਬਾਰੇ ਵੀ ਇਹਨਾਂ ਨੂੰ ਸਮਝਾਇਆ ਗਿਆ ਸੀ, ਲੇਕਿਨ ਇਹ ਆਪਣੀਆਂ ਆਦਤਾਂ ਤੋਂ ਬਾਜ਼ ਨਹੀਂ ਆਏ। ਜਿਹੜੇ ਮੋਬਾਈਲ ਫੋਨ ਸੁਣਦੇ ਨੇ ਜਾਂ ਜਿੱਥੇ ਡਰਾਈਵਿੰਗ ਕਰ ਰਿਹਾ ਬੰਦਾ ਨਾਲ ਇੱਕ ਸਵਾਰੀ ਹੋਰ ਬਿਠਾਉਂਦੇ ਨੇ, ਜਾਂ ਇਹ ਡਰਾਈਵਿੰਗ ਕਰਨ ਲੱਗੇ ਸੱਜੇ ਖੱਬੇ ਨਹੀਂ ਦੇਖਦੇ, ਉਹਨਾਂ ਦੇ ਅਸੀਂ ਵੱਡੇ ਪੱਧਰ ਤੇ ਜਿਹੜੇ ਚਲਾਨ ਕਰ ਰਹੇ ਹਾਂ, ਜਿਸ ਦੀ ਕੜੀ ਤਹਿਤ ਅੱਜ ਵੀ ਅਸੀਂ ਲਗਭਗ ਅੱਠ ਦਸ ਜਿਹੜੀ ਰਿਕਸ਼ੇ ਹੈ ਹੁਣ ਤੱਕ ਬੰਦ ਕਰ ਚੁੱਕੇ ਹਾਂ। ਜਿਹੜੀ ਸਾਡੀ ਮੁਹਿੰਮ ਹੈ, ਇਹ ਲਗਾਤਾਰ ਜਾਰੀ ਰਹੂਗੀ।
ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਲੋਕਾਂ ਨੂੰ ਪਰੇਸ਼ਾਨੀ ਬਹੁਤ ਆ ਰਹੀ ਆ?
ਮੈਂ ਆਪ ਜੀ ਦੇ ਮਾਧਿਅਮ ਰਾਹੀਂ ਇਹੀ ਮੈਸੇਜ ਦੇਣਾ ਚਾਹੁੰਦਾ ਜੀ, ਕਿਉਂਕਿ ਆਪਣਾ ਸਿਵਲ ਹਸਪੀਟਲ ਮੇਨ ਬਾਜ਼ਾਰ ਦੇ ਵਿੱਚ ਹੈ ਜੀ, ਪ੍ਰਾਈਵੇਟ ਹੋਰ ਵੀ ਹਸਪੀਟਲ ਕਾਫੀ ਜਿਹੜੇ ਬਾਜ਼ਾਰ ਦੇ ਵਿੱਚ ਨੇ। ਜਿਹੜਾ ਐਂਬੂਲੈਂਸ ਜਦੋਂ ਪੇਸ਼ੈਂਟ ਨੂੰ ਲੈ ਕੇ ਆਉਂਦੀ ਹੈ ਤੇ ਇਹਨਾਂ ਦੇ ਕਰਕੇ ਟਾਈਮ ਜ਼ਿਆਦਾ ਲੱਗ ਜਾਂਦਾ। ਸੋ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਇਹੀ ਅਪੀਲ ਕਰਨੀ ਚਾਹੁੰਦਾ ਕਿ ਡਰਾਈਵਿੰਗ ਕਰਦੇ ਸਮੇਂ ਜਦੋਂ ਵੀ ਐਂਬੂਲੈਂਸ ਹੈ ਹੂਟਰ ਮਾਰਦੀ ਹੈ ਤੇ ਉਹ ਨਾਲ ਦੀ ਨਾਲ ਆਪਣੇ ਜਿਹੜੇ ਸਾਈਡ ਤੇ ਰੋਕ ਕੇ ਤੇ ਉਹ ਸਭ ਤੋਂ ਪਹਿਲਾਂ ਐਂਬੂਲੈਂਸ ਨੂੰ ਰਸਤਾ ਦੇਣ।
ਮੋਗਾ ਤੋਂ ਸੌਰਵ ਅਰੋੜਾ ਦੀ ਰਿਪੋਰਟ। ਮੋਗਾ ਦੇ ਵਿੱਚ ਟ੍ਰੈਫਿਕ police ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। police ਨੇ ਈ- ਰਿਕਸ਼ਾ ਵਾਲਿਆਂ ਦੇ ਖਿਲਾਫ ਕਾਰਵਾਈ ਕਰਦਿਆਂ ਹੋਇਆਂ ਉਹਨਾਂ ਦੇ ਈ- ਰਿਕਸ਼ਾ ਨੂੰ ਸੰਗਲਾਂ ਪਾ ਕੇ ਤਾਲੇ ਲਗਾ ਦਿੱਤੇ ਨੇ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਜਿੰਨੇ ਵੀ ਈ- ਰਿਕਸ਼ਾ ਖੜੇ ਨੇ, ਉਹਨਾਂ ਨੂੰ police ਦੇ ਵੱਲੋਂ ਸੰਗਲ ਪਾਏ ਗਏ ਨੇ ਤੇ ਸੰਗਲ ਪਾ ਕੇ ਤਾਲੇ ਵੀ ਲਗਾ ਦਿੱਤੇ ਗਏ ਨੇ। ਇਹਨਾਂ ਈ- ਰਿਕਸ਼ਾ ਵਾਲਿਆਂ ਤੇ ਇਲਜ਼ਾਮ ਇਹ ਹੈ ਕਿ ਹਜ਼ਾਰਾਂ ਹੀ ਈ- ਰਿਕਸ਼ਾ ਸ਼ਹਿਰ ਦੀ ਆਵਾਜਾਈ ਨੂੰ ਖਰਾਬ ਕਰ ਰਹੇ ਨੇ। ਇਸੇ ਦੇ ਨਾਲ ਕਈ ਵਾਰ ਭਿਆਨਕ ਹਾਦਸੇ ਵਾਪਰ ਚੁੱਕੇ ਨੇ। ਜੇਕਰ ਮੋਗਾ ਦੇ ਵਿੱਚ ਆਬਾਦੀ ਦੀ ਗੱਲ ਕੀਤੀ ਜਾਵੇ ਤਾਂ ਆਬਾਦੀ ਦੇ ਮੁਕਾਬਲੇ ਕਈ ਗੁਣਾ ਜ਼ਿਆਦਾ ਮੋਗਾ ਦੇ ਵਿੱਚ ਈ- ਰਿਕਸ਼ਾ ਚੱਲ ਰਹੇ ਨੇ ਤੇ ਇਹਨਾਂ ਕਾਰਨਾਂ ਕਰਕੇ ਹੀ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਪੂਰੀ ਤਰ੍ਹਾਂ ਠੱਪ ਹੋ ਚੁੱਕੀ ਹੈ ਤੇ ਇਸੇ ਦੇ ਨਾਲ ਹੀ ਇਹਨਾਂ ਦੇ ਕਾਰਨ ਵੱਡੇ ਹਾਦਸੇ ਵੀ ਵਾਪਰ ਰਹੇ ਨੇ। ਹਰ ਰੋਜ਼ ਕਿਸੇ ਨਾ ਕਿਸੇ ਮੋੜ ਤੇ ਇਹਨਾਂ ਨੂੰ ਸਮਝਾਇਆ ਵੀ police ਦੇ ਵੱਲੋਂ ਜਾਂਦਾ ਹੈ, ਪਰ ਟ੍ਰੈਫਿਕ police ਵੱਲੋਂ ਕਿਸੇ ਦੇ ਕੰਨ ਤੇ ਜੂੰ ਸਰਕਦੀ ਨਜ਼ਰ ਅ, ਨਹੀਂ ਆਈ। ਉੱਥੇ ਹੀ ਸ਼ਹਿਰ ਵਾਸੀਆਂ ਨੇ ਇਹਨਾਂ ਈ- ਰਿਕਸ਼ਾ ਚਾਲਕਾਂ ਦੇ ਬਾਰੇ ਕਈ ਵਾਰ ਅ, ਸ਼ਿਕਾਇਤਾਂ ਵੀ ਦਿੱਤੀਆਂ ਨੇ। ਆਮ ਲੋਕਾਂ ਦੀਆਂ ਸ਼ਿਕਾਇਤਾਂ ਨੂੰ ਦੇਖਦੇ ਹੋਏ ਅ, ਮੋਗਾ police ਨੇ ਸਵੇਰ ਤੋਂ ਹੀ ਇਹਨਾਂ ਈ- ਰਿਕਸ਼ਾ ਵਾਲਿਆਂ ਦੇ ਖਿਲਾਫ ਇਹ ਵੱਡੀ ਕਾਰਵਾਈ ਕੀਤੀ ਹੈ, ਜਿਸ ਦੌਰਾਨ ਕਈ ਈ- ਰਿਕਸ਼ਾ ਨੂੰ ਸੰਗਲ ਦੇ ਵਿੱਚ ਬੰਨ੍ਹ ਕੇ ਤਾਲੇ ਲਗਾ ਦਿੱਤੇ ਨੇ ਤੇ ਕੁਝ ਈ- ਰਿਕਸ਼ਾ ਚਾਲਕਾਂ ਨੂੰ ਚੇਤਾਵਨੀ ਦੇ ਕੇ ਛੱਡ ਵੀ ਦਿੱਤਾ ਹੈ। ਕਿਉਂਕਿ ਜੇ ਆਮ ਹੀ ਵੇਖਿਆ ਜਾਵੇ ਤਾਂ ਅ, ਸੜਕ ਤੇ ਈ- ਰਿਕਸ਼ਾ ਵਾਲੇ ਇਸ ਤਰੀਕੇ ਦੇ ਨਾਲ ਰਿਕਸ਼ਾ ਚਲਾਉਂਦੇ ਨੇ ਕਿ ਆਸ-ਪਾਸ ਜੋ ਗੱਡੀਆਂ ਹੁੰਦੀਆਂ ਨੇ, ਮੋਟਰਸਾਈਕਲ ਹੁੰਦੇ ਨੇ, ਕਈ ਵਾਰ ਤਾਂ ਉਹਨਾਂ ਨੂੰ ਕੱਟ ਮਾਰਨ ਦੀ ਵੀ ਕੋਸ਼ਿਸ਼ ਕਰਦੇ ਨੇ ਤੇ ਉਸ ਰਿਕਸ਼ੇ ਦੇ ਵਿੱਚ ਬੈਠੇ ਅ, ਲੋਕਾਂ ਦੇ ਵੱਲੋਂ ਵੀ ਕਈ ਵਾਰ ਇਹ ਕਿਹਾ ਜਾਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਈ- ਰਿਕਸ਼ਾ ਚਲਾ ਰਹੇ ਹੋ, ਥੋੜਾ ਧਿਆਨ ਦੇ ਨਾਲ, ਪਰ ਉਹਨਾਂ ਲੋਕਾਂ ਦੀਆਂ ਗੱਲਾਂ ਨੂੰ ਇਹ ਨਹੀਂ ਮੰਨਦੇ, ਪਰ ਆਪਣੀ ਚਾਲ ਦੇ ਵਿੱਚ ਹੀ ਇਹਨਾਂ ਦੇ ਵੱਲੋਂ ਈ- ਰਿਕਸ਼ਾ ਚਲਾਇਆ ਜਾਂਦਾ ਹੈ। ਨਿਯਮਾਂ ਦੀਆਂ ਧੱਜੀਆਂ ਇਹਨਾਂ ਦੇ ਵੱਲੋਂ ਉਡਾਈਆਂ ਜਾਂਦੀਆਂ ਨੇ। ਤਾਂ ਉਸ ਤੋਂ ਬਾਅਦ ਹੀ ਜਦੋਂ ਲੋਕਾਂ ਦੇ ਵੱਲੋਂ ਸ਼ਿਕਾਇਤਾਂ ਦਿੱਤੀਆਂ ਜਾਂਦੀਆਂ ਨੇ ਕਿ ਕਿਸ ਕਦਰ ਇਹ ਰਿਕਸ਼ਾ ਵਾਲਿਆਂ ਦੇ ਵੱਲੋਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਿਆਂ ਬੇਪਰਵਾਹੀ ਦੇ ਨਾਲ ਜੋ ਸੜਕ ਤੇ ਇਹ ਰਿਕਸ਼ਾ ਚਲਾਇਆ ਜਾਂਦਾ ਹੈ, ਉਸ ਤੋਂ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਵੀ ਹੈ, ਕਿਉਂਕਿ ਲੋਕਾਂ ਦੀ ਮਜਬੂਰੀ ਹੈ ਇਹਨਾਂ ਈ ਰਿਕਸ਼ਾ ਦੇ ਵਿੱਚ ਬੈਠਣ ਦੀ, ਪਰ ਜਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਰਿਕਸ਼ਾ ਚਲਾਇਆ ਜਾਂਦਾ ਹੈ।